ਹੋ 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 ਹੋ, ਬੜੀ ਗਰਮੀ ਆ। ਸਾਧ ਬਣਨਾ ਹੀ ਬਹੁਤ ਔਖਾ, ਸਦਗੀਰੀ ਬਹੁਤ ਔਖੀ। ਓ ਚੇਲਿਆ,
ਹਾਂਜੀ ਗੁਰੂਦੇਵ।
ਕੀ ਕਰੀਏ ਨਾ ਚੇਲਿਆ?
ਬਸ ਚਾਹ ਜੀ ਧਰੀ ਸੀਗੀ।
ਚਾਹ ਬਣ ਗਈ?
ਚਾਹ ਤਾਂ ਬਣ ਗਈ।
ਐਂ ਕਰ, ਜੇ ਚਾਹ ਬਣ ਗਈ, ਪਹਿਲਾਂ ਤਾਂ ਮੈਨੂੰ ਪਾਣੀ ਦਾ ਪਿਆ ਘੁੱਟ।
ਪਾਣੀ
ਆਹ ਪਿਆ ਆਪਣਾ ਤੂੰਬਾ, ਤੇ ਪਾਣੀ ਲਿਆ ਤੇ ਫਿਰ ਚਾਹ ਚੂਹ ਪੀ ਕੇ ਆਪਾਂ ਕੋਈ ਖੇਡ ਖੇਡਣ ਚੱਲੀਏ ਫਿਰ।
ਪ੍ਰਸਾਦੇ ਫਿਰ।
ਪ੍ਰਸ਼ਾਦੇ ਤਾਂ ਹੁਣ ਸ਼ਾਮ ਨੂੰ ਹੀ ਛਕਣਗੇ ਬਾਬੇ।
ਚੱਲ ਦੇਖ ਲਾਂਗੇ ਕਿਸੇ ਦੇ ਘਰੇ
ਹਾਂ, ਕੋਈ ਜੇ ਆਪਾਂ ਨੂੰ ਕਿਸੇ ਦੇ ਮਿਲ ਗਏ ਤਾਂ ਚਾਰ ਛਕ ਲਾਂਗੇ, ਨਹੀਂ ਫਿਰ ਆਪਾਂ ਚੱਲਦੇ ਆਂ।
ਠੀਕ ਹੈ ਜੀ।
ਤੂੰ ਕਹ ਪਾਣੀ ਪਿਆ ਕਰਾਂ ਬਾਬਿਆਂ ਨੂੰ। ਹਾਂ, ਆ ਜਾ, ਕਿੱਥੇ ਬਹਿ ਗਿਆ ਜਾ ਕੇ? ਬਾਬੇ ਰਿੱਕੀ ਜਾਂਦੇ ਤਾਂ ਐ ਮਰ ਗਏ ਸ਼ੇਰਾ।
ਲਓ ਜੀ ਲਓ।
ਆਹਾ ਹਾ, ਇਹ ਸ਼ੇਰਾ ਬਹੁਤ ਔਖੀ ਆ ਸਦਗਿਰੀ,
ਹਾਂਜੀ, ਉਹ ਤਾਂ
ਠੀਕ ਆ ਨਾ?
ਹਾਂਜੀ।
ਇਹ ਬਾਬਿਆਂ ਦੇ ਆਖੇ ਉੱਖੇ ਲੱਗਿਆ ਕਰੋ, ਬਾਬੇ ਤੁਹਾਨੂੰ ਸਾਰੀ ਗੁਰ ਵਿੱਦਿਆ ਦੇਣਗੇ, ਸੋਥੋਂ ਕੋਈ ਓਹਲਾ ਨਹੀਂ ਰੱਖਦੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ? ਚਾਹ ਤਿਆਰ ਆ, ਪਾਣੀ ਛਕ ਲਈਏ ਆਪਾਂ, ਉਦੋਂ ਬਾਅਦ ਤੈਨੂੰ ਸਾਰੇ ਜਿਵੇਂ ਆਪਾਂ ਪ੍ਰੋਗਰਾਮ ਕਰਨਾ ਤੈਨੂੰ ਸਭ ਕੁਝ ਸਿਖਿਆ ਜਾਣਾ।
ਹਾਂਜੀ, ਤਿਆਰ ਹੈ। ਠੀਕ ਹੈ।
ਠੀਕ ਹੈ? ਐਂ ਕਰ ਹੁਣ, ਹਾਂ ਚਾਹ ਲਿਆ, ਤੂੰ ਵੀ ਪੀ ਲਈ ਭੋਰਾ।
ਚਾਹ ਲਿਆਵਾਂ ਜੀ? ਕੋਈ ਨਾ ਜੀ, ਬਸ।
ਹਾਂ ਪੀ ਲਈ, ਸੰਗ ਸੰਗ ਚ ਨਾ ਰਹਿ ਜੀ, ਨਵਾਂ ਨਵਾਂ ਚੇਲਾ ਬਣਿਆ ਤੂੰ। ਆਹ ਆਹਾ, ਬੜੀ ਗਰਮੀ ਆ। ਵੀ ਚੇਲਿਆ ਬਹਿ ਜਾ, ਲਿਆ ਵੀ ਚੇਲਿਆ।
ਲਓ ਜੀ।
ਆ ਓਹੋ ਮਚਾ ਦੇ, ਠੰਡੀ ਠੁੰਡੀ ਤਾਂ ਕਰ ਲਿਆਉਂਦਾ,
ਉਹ ਬੜੀ ਗਰਮ। ਗਰਮ ਗਰਮ ਪੀ।
ਬਾਰੀ ਤੱਤੀ ਆ। ਆਹ ਮਚਾ ਦੇ ਹੱਥ ਤੇ ਚੇਲਿਆ।
ਹਾਂਜੀ।
ਅੱਜ ਫਿਰ ਤੈਨੂੰ ਸ਼ਿਕਾਰ ਕਰਾ ਕੇ ਲਿਆਈ।
ਠੀਕ ਹੈ ਜੀ।
ਬਸ ਸਿੱਖੀ ਚੱਲੀ, ਸਿਖਾਈ ਮੈਂ ਆਪੇ ਦੂੰ ਤੈਨੂੰ।
ਤੁਹਾਡੇ ਮਨ ਹੀ ਹੈ ਜੀ, ਜਿਵੇਂ ਕਹੋਗੇ ਆਪਾਂ ਉਵੇਂ ਹੀ ਕਰਾਂਗੇ।
ਅੱਜ ਫਿਰ ਆਪਾਂ ਐਂ ਕਰਦੇ ਹਾਂ, ਭੂਤਾਂ ਵਾਲੀ ਜਾਂਦੇ ਹਾਂ।
ਚਲੋ ਜੀ।
ਪਹਿਲਾਂ ਸੁੱਖਾ ਸੱਖਾ ਮੰਨ ਲਈਏ, ਬਾਬੇ ਚਲਮ ਚੁਲਮ ਪੀਣਗੇ, ਮਲਣਾ ਆਉਂਦਾ ਸਾਰਾ ਸੰਤਾਂ ਕੋਲੇ ਤਾਂ ਸ਼ੇਰਾ ਇਹੋ ਜਿਹਾ ਕੁਛ ਹੀ ਹੁੰਦਾ।
ਠੀਕ ਹੈ। ਹਾਂਜੀ ਹਾਂਜੀ, ਸਿਖਾ ਦਿਓ ਜੀ। ਠੀਕ ਹੈ।
ਬਾਅਦ ਚੱਲਦੇ ਐਂ ਕਰ, ਆ ਮਾਂਜ ਆਪਣੇ ਭਾਂਡੇ, ਹੋਰ ਇੱਥੇ ਭਾਂਡੇ ਮਾਂਜਣ ਵਾਲੀ ਤਾਂ ਆਪਣੇ ਕੋਲੇ ਕੋਈ ਹੈ ਨਹੀਂ। ਦੇਖ ਭਾਂਡੇ ਭੁੰਡੇ ਸਾਂਭ ਆਪਣੇ ਤੇ ਚੱਲ ਚੱਲੀਏ।
ਨਹੀਂ ਬਾਤ।
ਆਹਾ, ਇੱਕ ਆਪਣੀ ਬਾਗਲੀ ਚੱਕ ਲਈ।
ਠੀਕ ਹੈ ਜੀ।
ਬਾਗਲੀ 'ਚ ਆਪਣੇ 'ਚ ਸਾਰਾ ਕੁਝ ਬਾਗਲੀ 'ਚ ਹੀ ਆ ਆਪਣੇ ਕੋਲੇ, ਜਿਹੜੀਆਂ ਕੋਈ ਜੁਗਤਾਂ ਲੜਾਉਣੀਆਂ ਨੇ ਬਾਬਿਆਂ ਨੇ।
ਠੀਕ ਹੈ ਜੀ।
ਜਾ ਲਿਆ ਮੇਰਾ ਸ਼ੇਰ ਜਾ। ਆ ਜਾ ਚੇਲਿਆ, ਮੇਰੀ ਬਾਗਲੀ ਚੱਕ ਲਈ, ਨਾਲੇ ਆਪਣਾ ਖਾਨਾ ਇਹ ਕੀ ਹੈ,
ਆ ਗਏ ਜੀ, ਆ ਗਏ, ਆ ਗਏ। ਲਓ ਜੀ, ਲਓ।
ਗਿੱਦੜ ਸਿੰਘੀਆਂ ਜਿਹੜੀਆਂ ਦੇਣੀਆਂ ਨੇ ਆਪਾਂ ਇਸੇ 'ਚ ਹੀ ਨਹੀਂ ਆ।
ਚੱਲੀਏ ਜੀ।
ਚਲੋ ਆ ਜਾਓ। ਕਿਉਂ ਆ ਬੱਲੇ ਬੱਲੇ ਬੱਲੇ, ਗਰਮੀ ਕਰ ਲਈ ਆਪਾਂ ਵੀ ਸ਼ੇਰਾ।
ਮੈਂ ਇੱਕ ਗੱਲ ਪੁੱਛੂੰ,
ਦੱਸ ਚੇਲਿਆ,
ਆਪਾਂ ਸ਼ਿਕਾਰ ਕਿਹੋ ਜਿਹਾ ਖੇਡਣਾ ਆਪਾਂ?
ਸ਼ਿਕਾਰ ਤੈਨੂੰ ਸਭ ਸਿਖਾ ਦਿਆਂਗੇ, ਤੂੰ ਬੇਸੰਚਿੰਤ ਰਹਿ। ਆ
ਬਾਬਾ, ਬਾਬਾ
ਹਾਂ ਹਾਂ ਹਾਂ, ਬੂਟੀ, ਚੱਲ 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 ਚੱਲ
ਨਾਲੇ ਮੈਨੂੰ ਸਿਖਾ ਦਿਓ ਕਿਵੇਂ ਆ।
ਬੂਟ ਆ ਜਾ ਕਨਾ ਚੇਲਿਆ। ਆਹ ਆ ਦੇਖ, ਐ ਹੁੰਦਾ।
ਹਾਂਜੀ, ਠੀਕ,
ਹੋਰ ਸਾਦਾ ਸੰਤਾਂ ਨੇ ਕੀ ਕਰਨਾ ਹੁੰਦਾ, ਨਾਲੇ ਟਾਈਮ ਪਾਸ ਹੋ ਜਾਂਦਾ।
ਮੈਂ ਵੀ ਦੇਖਾਂ ਜੀ।
ਦੇਖ ਤੂੰ ਐ ਕਰ, ਇਹ ਤਾਂ ਕੰਮਕਾਰ ਵਿੱਦਿਆ ਕਰਦਾ ਮੈਂ, ਤੂੰ ਨਿਗਾਹ ਰੱਖ ਸੜਕ ਤੇ ਵੀ ਚੜ ਜਾਂਗੇ ਕਿਸੇ ਨਾਲ।
ਹਾਂਜੀ, ਠੀਕ ਹੈ, ਠੀਕ ਹੈ।
ਗਰਮੀ ਵਾਲੀ ਆ, ਦੇਖ ਸੂਰਜ ਤਪੀ ਜਾਂਦਾ ਸੂ।
ਤੁਸੀਂ ਕਰੋ, ਮੈਂ ਦੇਖਦਾ ਕੋਈ ਆਉਂਦਾ ਹੋਊਗਾ।
ਹਾਂ, ਤੂੰ ਇੱਧਰ ਨਿਗਾਹ ਰੱਖ। ਹਾਂ, ਮੈਂ ਹੁਣ ਬਣਾ ਲੈਣਾ ਚਿਲਮ ਦਾ।
ਇਹ ਦੇਖਦੀ ਨਹੀਂ ਆਉਂਦਾ।
ਕਿਆ ਬਾਤਾਂ, ਨੂਰ ਹੀ ਵੱਜਿਆ ਪੈ ਜਾਵਾਂ।
ਕਿੰਨਾ ਕੁ ਟਾਈਮ ਲੱਗੂਗਾ ਜੀ?
ਬਸ ਇੱਕ ਚਿਲਮ ਦਾ ਹੁਣ ਬਣਾ ਲੈਨੇ ਆਪਾਂ, ਹੋਰ ਕੀ ਕਰਨਾ ਸ਼ੇਰਾ। ਲੈ ਉਹ ਚੇਲਿਆ, ਇੱਧਰ ਨਿਗਾਹ ਰੱਖੀ ਤੇ ਆਪਾਂ ਚੜਾਂਗੇ ਜੇ ਕੋਈ ਆ ਗਿਆ ਤੇ।
ਗੁਰੂ ਜੀ ਆਉਂਦਾ ਹੈ ਇੱਕ ਜੀ,
ਆਉਂਦਾ, ਮਾੜੀ ਨਿਗਾਹ ਰੱਖ, ਮੈਂ ਇਹਨੇ ਕੋਈ ਬੂਟੀ ਮਾੜੀ ਜੀ ਹੋਰ ਮਸਲ ਲਾ।
ਬਸ ਆ ਜਾਓ ਜੀ, ਆ ਜਾਓ।
ਆ ਗਏ ਆ ਗਏ, ਮਾੜਾ ਰੋਕ ਲਈ ਭਗਤ ਨੂੰ। ਐਂ ਦੇਖ ਲੈ ਭਗਤ ਇਕੱਲੇ ਹੀ ਆ, ਕੋਈ ਨਾਲ ਤਾਂ ਨਹੀਂ ਚੜਾਈ ਆਉਂਦਾ ਉਹਦੇ ਘਰ ਘਰ ਵਾਲੀ ਨੂੰ।
ਕੱਲੀ ਆ ਜੀ, ਕੱਲੀ ਆ।
ਰੋਕ ਰੋਕ ਕੇ ਨਾ ਭਗਤਾ। ਆਹਾ
ਆ ਬੱਚਾ ਸਾਨੂੰ ਲੈ ਕੇ ਜਾਈ ਉੱਥੋਂ ਤੱਕ।
ਆਹਾ, ਹੋਰ ਭਗਤਾ ਕਿਵੇਂ ਆ, ਤਕੜਾ?
ਠੀਕ ਆ ਬਾਬਾ, ਤੁਸੀਂ ਦੱਸੋ?
ਸਾਨੂੰ ਅਗਲੇ ਪਿੰਡ ਤੱਕ ਲੈ ਚੱਲ ਭਗਤਾ।
ਉੱਥੋਂ ਤੱਕ ਲੈ ਚੱਲਦਾ ਜੀ, ਪਰ ਇੱਕ ਸਿੰਘ ਗਿੱਦੜ ਸਿੰਘ ਹੀ ਦੇ ਦਿਓ ਜੀ।
ਉਹ ਭਗਤਾ ਤੈਨੂੰ ਗਿੱਦੜ ਸਿੰਘੀ ਵੀ ਦੇਵਾਂਗੇ, ਬਿੰਗਤ ਡਿੰਗੀ ਵੀ ਦੇਵਾਂਗੇ। ਵਿਆਹ ਬੂ ਹੋਇਆ ਤੇਰਾ?
ਨਾ ਬਾਬਾ, ਹਜੇ ਤਾਂ ਕਰਾਉਣਾ ਹੈ।
ਬਸ ਤੈਨੂੰ ਇਹੋ ਜੀ ਚੀਜ਼ ਦੇਵਾਂਗੇ ਵੀ ਸਾਰਾ ਤੇਰੇ ਮਾਂਗਰੀ ਤੁਰੇ ਫਿਰਨਗੇ।
ਹਾਂ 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 ਬਾਬਾ ਜੀ, ਫੇਰ ਤਾਂ ਨਜ਼ਾਰਾ ਹੀ ਆਜੂ ਬਾਬਾ।
ਹਾਂ, ਹੁਣ ਤੂੰ ਐਨੀ ਕੁ ਕਿਰਪਾ ਕਰਦੇ, ਸਾਨੂੰ ਅਗਲੇ ਪਿੰਡ ਤੱਕ ਲੈ ਕੇ ਚੱਲ।
ਆਜੋ ਬਾਬਾ, ਆਪਾਂ ਚੱਲਦੇ ਆਂ ਫਿਰ।
ਬੈਠ ਵੀ ਕੇ ਨਾ ਭਗਤਾ, ਬਾਬੇ ਪਿੱਛੇ ਬੈਠਣਗੇ।
ਬੱਲੇ ਬੱਲੇ
ਲੈ ਬਾਬਾ, ਉੜਦਾ ਵਾਲਾ ਇਹ ਹੱਥ ਪਾ ਕੇ
ਬਹਿ ਗਈ ਜੀ।
ਨਾ ਨਾ ਸ਼ੇਰਾ ਹੌਲੀ ਰੱਖੀ, ਸਾਡੇ
ਬੈਠੀ।
ਹੌਲੀ ਚੱਲੀ ਹੌਲੀ।
ਮਾਂਗਰ ਮੂਰੇ ਕੋਈ ਹੈ ਨਹੀਂ, ਹੋਰ ਨਾ ਸਾਡੀਆਂ ਟੰਗਾਂ ਬਾਹਾਂ ਤੜਾ ਦੀ ਕੇਰਾਂ ਭਗਤਾ।
ਠੀਕ ਆ ਬਾਬਾ।
ਤਾਂ ਬੜੀ ਗਰਮੀ ਆ।
ਹੋਰ ਬਾਬਾ, ਬੜੀ ਗਰਮੀ ਹੋਈ ਆ।
ਗੁਰੂ ਜੀ ਕਰੋ ਕਰੋ ਕਿਰਪਾ, ਕੋਈ ਮੀਂਹ ਮੂੰਹ ਪੈ ਜੇ।
ਉਹ ਕਰਾਂਗੇ ਭਗਤਾ, ਆਪਾਂ ਮੀਂਹ ਵੀ ਪਵਾਵਾਂਗੇ, ਜਲ ਦੇਵਤਾ ਜਲ ਜਲ ਕਰਵਾ ਦਿਆਂਗੇ। ਇਹ ਭਗਤ ਨੂੰ ਵੀ ਹਜੇ ਗਿੱਦੜ ਸਿੰਘੀ ਦੇਣੀ ਹੈ, ਕਹਿੰਦਾ ਮੈਨੂੰ ਜ਼ਰੂਰ ਦਿਓ।
ਕੋਈ ਨਾ, ਗਾਹਾਂ ਜਾ ਕੇ ਦੇ ਦਾਂਗੇ ਜੀ।
ਨਾ ਭਗਤ ਨੂੰ ਮੈਂ ਤਾਂ ਤਾਂ ਇੱਥੇ ਹੀ ਦੇ ਦਿੰਦੇ ਆ ਗਿੱਦੜ ਸਿੰਘੀ। ਲੈ ਭਗਤਾ ਇੱਥੇ ਜੇ ਆ ਇੱਥੇ ਜੇ ਰੋਕ ਤੈਨੂੰ ਗਿੱਦੜ ਸਿੰਘੀ ਦੇਈਏ।
ਉਹ ਲੈ ਬਾਬਾ।
ਆਹ ਲੈ ਚੇਲਿਆ, ਫਿਰ ਭਗਤ ਨੂੰ ਗਿੱਦੜ ਸਿੰਘੀ ਦੇ ਦਈਏ ਤੇ ਮਾੜਾ ਜਿਹਾ ਮੋਟਰਸਾਈਕਲ ਕਰ ਲੋਟ। ਭਗਤਾ ਫਿਰ ਨਹੀਂ ਸਾਰਦਾ ਗਿੱਦੜ ਸਿੰਘੀ ਬਿਨਾ।
ਆਹਾ ਨਾ ਬਾਬਾ, ਮੈਂ ਗਿੰਦੜ ਸਿੰਘ ਹੀ ਲੈ ਕੇ ਫੇਰ ਹੀ ਗਾਹਾਂ ਲੈ ਕੇ ਜਾਊਂ।
ਆ ਚੇਲਿਆ ਫਿਰ ਆਪਣਾ ਤੂੰਬਾ ਫੜ, ਇਹ ਤਾਂ ਸਾਰਦਾ ਨਹੀਂ, ਇਹਨੂੰ ਗਿੱਦੜ ਸਿੰਘੀ ਦੇਣੀ ਪੈਣੀ। ਮਾਰ ਫੂਕ ਬਾ। ਓਏ ਆ ਜਾ ਹੁਣ, ਦੇਖਦਾ ਕੀ ਆ, ਕੱਢ ਲੈ ਜਿਹੜਾ ਕੁਛ ਹੈਗਾ ਇਹਦਾ, ਪੈਸੇ ਪੂਸੇ ਕੱਢ ਲੈ, ਕੱਢ ਲੈ ਪੈਸੇ ਵੀ ਕੱਢ ਲੈ, ਕੱਢ ਲੈ ਮਾਰਾ ਦੇ ਤੀ ਗਿੱਦੜ ਸਿੰਘੀ ਇਹਨੂੰ ਪਾ ਲੈ। ਆ ਮੋਬਾਈਲ ਜੇਬ ਚ ਪਾ, ਮੋਬਾਈਲ ਕੱਢ ਲੈ ਇਹਦਾ, ਚੱਕ ਇਹਨੂੰ ਖੜ ਖੜ, ਮੈਂ ਸੋਟੀ ਧਰ ਦੇ। ਭੱਜ ਲੈ ਬਾਬਾ, ਚਲਾ ਚੇਲਿਆ, ਚਲਾਏਗਾ ਕਿ ਮੈਂ ਚਲਾਵਾਂ? ਚਲਾ ਚਲਾ ਚਲਾ, ਮਰਵਾਏਗਾ ਚੇਲਿਆ ਤੂੰ, ਤੋੜੇਗਾ ਲੱਤਾਂ ਬਾਹਾਂ।
ਮੈਂ ਚਲਾਉਣਾ, ਮੈਂ ਚਲਾਉਣਾ।
ਇਹ ਕਿੱਥੇ ਪਏ ਓਏ? ਆਂਦਾ ਮੱਲਾ ਸਾਜ ਕਿੱਧਰ ਭੱਗ ਗਏ ਓਏ? ਆਂਦਾ ਮੱਲਾ ਇੱਥੇ ਸੱਟ ਗਏ ਮੈਨੂੰ। ਮੱਲਾ ਫੋਨ ਲਾਉਣਾ। ਉਹ ਪਾਂਦਾ ਫੋਨ ਵੀ ਲੈ ਗਏ ਓਏ, ਮੋਟਰਸਾਈਕਲ ਵੀ ਲੈ ਗਏ ਓਏ। ਉਹ ਪੱਟੇ ਗਏ ਓਏ, ਹਾਏ ਓਏ ਹਾਏ, ਉਹ ਪੱਟੇ ਗਏ ਓਏ। ਮੱਲਾ ਸਾਥ ਤਾਂ ਸਾਰਾ ਕੁਝ ਹੀ ਲੈ ਗਏ ਓਏ। ਹੁਣ ਕੀ ਕਰੀਏ ਓਏ? ਕਿੱਧਰ ਨੂੰ ਜਾਈਏ ਯਾਰ, ਘਰੇ ਵੀ ਨਹੀਂ ਜਾ ਸਕਦੇ ਓਏ। ਲਮਾ ਲੁੱਟੇ ਗਏ ਓਏ, ਹਾਏ ਓਏ ਹਾਏ ਓਏ। ਲੱਗਦਾ ਸਾਥ ਤਾਂ ਹੋ ਜਾਂਦੇ ਆ ਓਏ। ਇਧਰੋਂ ਵੀ ਕੁਛ ਆਉਂਦਾ ਨਹੀਂ ਯਾਰ, ਨਹੀਂ ਤਾਂ।
ਭਗਤਾ ਇੱਥੇ ਜੇ ਲਾ ਦੇ ਮੋਟਰਸਾਈਕਲ ਥਾਵੇਂ ਤੇ ਆਪਾਂ ਪਿੰਡ ਚੋਂ ਮੰਗ ਲਈਏ ਖੈਰ। ਲੱਗਦਾ ਪਿੰਡ ਨੇੜੇ ਹੀ ਆ ਭਗਤਾ। ਆ ਆ ਇੱਕ ਘਰ ਜਾ ਤਾਂ ਇੱਥੇ ਹੀ ਆਪਾਂ ਇੱਥੇ ਹੀ ਸਟਾਰਟ ਕਰ ਲੈਂਦੇ ਆ ਕੰਮ।
ਇਹਨਾਂ ਤੋਂ
ਚਾਬੀ ਕੱਢ।
ਉਹ ਲੱਗਦਾ ਜਿਵੇਂ ਸਾਧ ਹੀ ਆਉਂਦਾ ਕਿਸੇ ਭਾਵੇਂ ਦਾ ਕੁਝ ਮੰਗ ਲੈਣਾ ਯਾਰ ਹਨਾ। ਚੱਲ ਐਂ ਕਹਿੰਦਾ ਜੇਬ ਚੋਂ ਕੱਟ ਲੈਣਗੇ, ਤੁਰੇ ਜਾਂਦੇ। ਚਲੋ ਕੋਈ
ਉਹ ਭਗਤਾ, ਇੱਕ ਸ਼ਿਕਾਰ ਹੋਰ ਆ ਗਿਆ।
ਮਹਾਰਾਜ ਬਾਬਿਓ।
ਮਹਾਰਾਜ ਮਹਾਰਾਜ ਸ਼ੇਰਾ, ਹੋਰ ਕਿਵੇਂ ਐ? ਬਾਲ ਬੱਚਾ ਤੇਰਾ ਠੀਕ ਐ?
ਠੀਕ ਹੈ ਜੀ, ਠੀਕ ਹੈ ਬਾਬਾ। ਹਾਂ, ਸਾਰੇ ਠੀਕ ਹੈ ਜੀ।
ਹੋਰ ਬਾਬਿਆਂ ਨੇ ਤੈਨੂੰ ਕੋਈ ਗਿੱਦੜ ਸਿੰਘੀ ਦਈਏ?
ਬਸ ਬਾਬਾ, ਕਾਸੇ ਦੀ ਲੋੜ ਨਹੀਂ।
ਉਹ ਲੈ ਲਾ, ਅਸੀਂ ਭਗਤਾ ਤੇਥੋਂ ਕੋਈ ਮਾਇਆ ਨਹੀਂ ਮੰਗਦੇ।
ਅੱਛਾ, ਦੇਖ ਲਓ ਬਾਬਾ, ਜੇ ਕੋਈ ਹੈਗੇ ਤਾਂ ਕੰਮ ਧੰਦੇ ਵਾਲੀ।
ਕਿਉਂ ਭਗਤਾ, ਦਈਏ ਫਿਰ ਗਿੱਦੜ ਸਿੰਘੀ?
ਦੇ ਦੋ ਜੀ, ਦੇ ਦੋ ਜੀ।
ਕੰਮ ਯਾਰ, ਕੰਮ ਜਿਹੜੇ ਖੜੇ ਆ ਬਾਬਾ।
ਮਨਜ਼ੂਰ ਆ ਭਾਈ। ਮਹਾ ਤੇਰੇ ਸਾਰੇ ਕੰਮ ਪੌ ਬਾਰਾਂ ਹੋਣਗੇ।
ਕੰਮ ਜੇ ਸਾਰੇ ਨਿਕਲ ਜਾਣਗੇ, ਬਾਹਲੇ ਪਹੁੰਚੇ ਹੋਏ ਸੰਤ ਨੇ ਇਹ, ਬਾਹਲੀ ਦੂਰੋਂ ਆਏ।
ਅੱਛਾ ਜੀ, ਉਹ ਸੁਣਦਾ ਤਾਂ ਹੈਗਾ ਜੀ ਤੁਹਾਡੀ ਬਹੁਤ ਮਹਿਮਾ ਜੀ। ਅੱਛਾ ਜੀ, ਪੂਰੀ ਮਹਿਮਾ ਜੀ ਬਾਬਿਆਂ ਦੀ।
ਅੱਜ ਤੁਹਾਨੂੰ ਮਹਿਮਾ ਦਿਖਾ ਦਾਂਗੇ।
ਮੋਬਾਈਲ ਕੱਟ, ਮੋਬਾਈਲ ਪੈਸੇ ਪੂਸੇ ਵੀ ਕਰ ਲੈ। ਚੱਲ ਭੱਜ ਭੱਜ ਭੱਜ।
ਹਾਂ ਹਾਂ,
ਆ ਬੜੇ ਵੱਡੇ ਤੇ ਸਾਧ ਫਿਰਦੇ ਆ, ਠੱਗੀਆਂ ਮਾਰਦੇ।
ਉਹਨਾਂ ਨੂੰ ਬੁਲਾ ਕੇ ਲਿਆ, ਰੋਟੀ ਛਕਾਵਾਂਗੇ।
ਠੀਕ ਆ।
ਉਹਦੇ ਸਹੀ ਹਾਵਾ ਨੂੰ ਬਣਾਵਾਂਗੇ ਮੋਰ ਉਹਨਾਂ ਨੂੰ ਇਹ ਸਾਰਿਆਂ ਨੂੰ।
ਹੋ ਹੋ ਹੋ, ਅੱਜ ਤਾਂ ਬਹੁਤ ਕੁਛ ਕਰ ਲਿਆ।
ਪੂਰਾ ਜੀ।
ਸਿੱਖਿਆ ਕੁਛ ਬਾਬਿਆਂ ਤੋਂ?
ਹਾਂਜੀ ਹਾਂਜੀ, ਬਹੁਤ ਕੁਛ ਸਿੱਖ ਗਏ।
ਆ ਰਾਜ ਬਾਬਾ।
ਸਾਰਾ
ਮਹਾਰਾਜ ਜੀ ਖੁਸ਼ੀ ਰਹਿ ਭਗਤਾ।
ਬਾਬਾ ਜੀ, ਰੋਟੀ ਖਾ ਜਾਂਦੇ।
ਸ਼ੇਰਾ ਜੇ ਖਵਾ ਦੋ ਤਾਂ ਭੁੱਖ ਬਹੁਤ ਲੱਗੀ ਆ ਲੱਗੀ ਆ।
ਮੇਰੀ ਗੱਲ ਸੁਣ ਬਾਬਾ, ਪੂਰਾ ਮਾਲ ਤਗੜਾ ਹੋਊਗਾ ਵਿੱਚ ਘਰ ਦੇ।
ਦੇਖ ਲਾ ਭਗਤਾ, ਜਿਵੇਂ ਤੂੰ ਆਦਾਂਗਾ
ਆਇਓ ਬਾਬਾ ਜੀ, ਆਇਓ।
ਨਾਲੇ ਤਾਂ ਖਾਵਾਂਗੇ ਪ੍ਰਸਾਦੇ, ਨਾਲੇ ਕੀ ਪਤਾ ਹੋਰ ਵੱਧ ਮਾਇਆ ਮੂਇਆ ਹੋਰ।
ਮਾਲ ਪੱਤਾ ਲੱਗੂ ਹੱਥ। ਚੱਲ ਤੇਰੀ ਮੰਨ ਲੈਨੇ ਆ, ਹੁਣ ਆ ਜਾ।
ਨੇ
ਕੁਛ ਨਾ ਕੁਛ ਤਾਂ ਸਿੱਖੇ ਹੀ ਆ ਬਾਬਿਆਂ ਤੋਂ।
ਪੂਰਾ ਸਿੱਖ ਗਏ ਜੀ।
ਆ
ਲੈ ਬੱਚਾ, ਪਾ ਦੇ ਫਿਰ ਰੋਟੀ।
ਆਇਓ ਬਾਬਾ ਜੀ, ਆਇਓ ਜੀ, ਉੱਥੇ ਬਹਿ ਜਾਂਦੇ ਨੇ।
ਆ ਜਾ ਫਿਰ ਆ ਜਾ ਭਗਤਾ, ਕਿਰਾਂ ਪਾ ਲਿਆ, ਭੁੱਖ ਬਹੁਤ ਲੱਗੀ ਪਈ ਆ। ਹਾਂ ਹਾਂ, ਕੋਠੀ ਕਾਠੀ ਦਾ ਭਗਤਾ ਚੰਗੀ ਲੱਗਦੀ ਆ।
ਹੋਰ ਵੀ ਬਹੁਤ ਕੁਝ ਹੋਊ।
ਹਾਂ, ਮਹਾ ਛੱਡਦੇ ਕੁਛ ਨਹੀਂ, ਆਪਾਂ ਜਮਾਂ ਸਾਰਾ ਕੁਝ ਇਕੱਠਾ ਕਰਕੇ ਲੈ ਜਾਂਗੇ। ਆਹਾ ਫਿਰ ਭਗਤਾ ਪ੍ਰਸ਼ਾਦੇ ਬਾਬਿਆਂ ਨੂੰ ਫਿਰ ਕਾਹਲਾ ਜਾਣਾ ਵੀ ਆ। ਓ ਭੱਜ ਲਾ ਓਏ, ਭੱਜ ਲਾ ਓਏ।
ਹਾਂ।
ਚਲਾ ਬਾਬਾ, ਖਵਾ ਦੇ ਇਹਨਾਂ ਨੂੰ ਪ੍ਰਸਾਦੇ, ਕੜਾਈ ਪੀੜੂ। ਉਹ ਬਾਬਾ, ਉਹ ਬਾਜਰਾ ਬਾਬਾ ਆ ਗਿਆ ਮਗਰ।
ਆ ਜਾ ਭਗਤਾ, ਉਹ ਭਗਤਾ ਆਪਣੀ ਤਾਂ ਬਗਲੀ ਵੀ ਉੱਥੇ ਹੀ ਡਿੱਗ ਪਈ, ਉੱਥੇ ਹੀ ਰਹਿ ਗਈਆਂ ਸਾਰੀਆਂ।
ਉਹ ਸਾਰਾ ਕੁਝ ਹੀ ਰਹਿ ਗਿਆ।
ਆ ਜਾ, ਕੋਈ ਨਹੀਂ, ਤੈਨੂੰ ਬਾਬੇ ਭੋਰੇ 'ਚ ਦਿਖਾਉਣਗੇ। ਐ ਬਾਬੇ ਬਹੁਤ ਪਹੁੰਚੀ ਹੋਏ ਨੇ, ਐ ਬਾਬਿਆਂ ਨੂੰ ਤੂੰ ਹੀ ਸਮਝ ਲਿਆ। ਆ ਦੇਖ ਚਾਬੀ, ਆ ਆਪਣਾ ਬਾਬਿਆਂ ਦਾ ਭੋਰਾ।
ਬਾਬਾ, ਪਾਣੀ ਪਿਆ ਦੇ।
ਮਹਾ ਭੋਰੇ 'ਚ ਬਾਬੇ ਬਹੁਤ ਕੁਛ ਰੱਖੀ ਬੈਠੇ ਨੇ। ਬਾਬੇ ਨੇ ਇੰਨੀਆਂ ਠੱਗੀਆਂ ਮਾਰੀਆਂ, ਬਾਬੇ ਨੇ ਸ਼ੱਕ ਹੋਣ ਦਿੱਤਾ।
ਹਾਂ।
ਭਗਤਾ ਤੂੰ ਪਹਿਲੇ ਘਰੇ ਲੈ ਕੇ ਗਿਆ ਮੈਨੂੰ ਰੋਟੀਆਂ ਵਾਸਤੇ।
ਉਹ ਬਾਬਾ, ਮੈਨੂੰ ਕੀ ਪਤਾ ਸੀ, ਮੈਂ ਤਾਂ ਫਾਇਦੇ ਹੀ ਸੋਚੀ ਸੀ ਨਾ।
ਜਦੋਂ ਤੈਨੂੰ ਪਤਾ ਭਗਤਾ, ਤੂੰ ਹਜੇ ਕੱਚਾ ਚੌਲਾ।
ਚੱਲ ਖੋਲ, ਚੱਲ ਖੋਲ।
ਚੱਲ ਆ ਅੰਦਰ ਕਿਰਾ, ਤੈਨੂੰ ਦੇਈਏ ਹੁਣ ਗਿੱਦੜ ਸਿੰਘੀਆਂ।
ਬੱਲੇ ਬੱਲੇ ਬੱਲੇ, ਬਾਬਾ ਦਾ ਨਿਆਰੀ ਬੰਨਿਆ ਪਿਆ ਇੱਥੇ ਤਾਂ।